ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ, ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ ਕਿ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉੱਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਔਰ ਉਹਨਾਂ ਤੇ ਜਿਹੜੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਵਾਇਆ ਜਾਂਦਾ ਜਾਂ ਜਿਹੜੇ Partap Singh Bajwa ਵੱਲੋਂ ਜਿਹੜੇ ਹੈਗੇ ਐਲਓਪੀ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਬਿਲਕੁਲ ਦੋਸਤੋ, ਜਿਵੇਂ ਕਿ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੱਲ ਪੂਰੇ Punjab ਦੇ ਵਿੱਚ Partap Singh Bajwa ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਵੇਗਾ ਕਿ Partap Singh Bajwa ਆਪਣੀ ਆਪਣੇ ਬਿਆਨਾਂ ਦੀ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ, ਇਹ ਕੱਲ ਸਮਾਂ ਦੱਸੂਗਾ। ਬਾਕੀ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉੱਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਔਰ ਉਹਨਾਂ ਤੇ ਜਿਹੜੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਵਾਇਆ ਜਾਂਦਾ ਜਾਂ ਜਿਹੜੇ Partap Singh Bajwa ਵੱਲੋਂ ਜਿਹੜੇ ਹੈਗੇ ਐਲਓਪੀ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਬਿਲਕੁਲ ਦੋਸਤੋ, ਜਿਵੇਂ ਕਿ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੱਲ ਪੂਰੇ Punjab ਦੇ ਵਿੱਚ Partap Singh Bajwa ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਵੇਗਾ ਕਿ Partap Singh Bajwa ਆਪਣੀ ਆਪਣੇ ਬਿਆਨਾਂ ਦੀ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ, ਇਹ ਕੱਲ ਸਮਾਂ ਦੱਸੂਗਾ। ਬਾਕੀ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਔਰ ਉਹਨਾਂ ਤੇ ਜਿਹੜੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਵਾਇਆ ਜਾਂਦਾ ਜਾਂ ਜਿਹੜੇ Partap Singh Bajwa ਵੱਲੋਂ ਜਿਹੜੇ ਹੈਗੇ ਐਲਓਪੀ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਬਿਲਕੁਲ ਦੋਸਤੋ, ਜਿਵੇਂ ਕਿ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੱਲ ਪੂਰੇ Punjab ਦੇ ਵਿੱਚ Partap Singh Bajwa ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਵੇਗਾ ਕਿ Partap Singh Bajwa ਆਪਣੀ ਆਪਣੇ ਬਿਆਨਾਂ ਦੀ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ, ਇਹ ਕੱਲ ਸਮਾਂ ਦੱਸੂਗਾ। ਬਾਕੀ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉੱਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਔਰ ਉਹਨਾਂ ਤੇ ਜਿਹੜੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਵਾਇਆ ਜਾਂਦਾ ਜਾਂ ਜਿਹੜੇ Partap Singh Bajwa ਵੱਲੋਂ ਜਿਹੜੇ ਹੈਗੇ ਐਲਓਪੀ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਬਿਲਕੁਲ ਦੋਸਤੋ, ਜਿਵੇਂ ਕਿ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੱਲ ਪੂਰੇ Punjab ਦੇ ਵਿੱਚ Partap Singh Bajwa ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਵੇਗਾ ਕਿ Partap Singh Bajwa ਆਪਣੀ ਆਪਣੇ ਬਿਆਨਾਂ ਦੀ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ, ਇਹ ਕੱਲ ਸਮਾਂ ਦੱਸੂਗਾ। ਬਾਕੀ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉੱਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਔਰ ਉਹਨਾਂ ਤੇ ਜਿਹੜੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਵਾਇਆ ਜਾਂਦਾ ਜਾਂ ਜਿਹੜੇ Partap Singh Bajwa ਵੱਲੋਂ ਜਿਹੜੇ ਹੈਗੇ ਐਲਓਪੀ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਬਿਲਕੁਲ ਦੋਸਤੋ, ਜਿਵੇਂ ਕਿ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੱਲ ਪੂਰੇ Punjab ਦੇ ਵਿੱਚ Partap Singh Bajwa ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਵੇਗਾ ਕਿ Partap Singh Bajwa ਆਪਣੀ ਆਪਣੇ ਬਿਆਨਾਂ ਦੀ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ, ਇਹ ਕੱਲ ਸਮਾਂ ਦੱਸੂਗਾ। ਬਾਕੀ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉੱਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਔਰ ਉਹਨਾਂ ਤੇ ਜਿਹੜੇ ਕਿਹੜੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਵਾਇਆ ਜਾਂਦਾ ਜਾਂ ਜਿਹੜੇ Partap Singh Bajwa ਵੱਲੋਂ ਜਿਹੜੇ ਹੈਗੇ ਐਲਓਪੀ ਉਹਨਾਂ ਵੱਲੋਂ ਮਾਫੀ ਮੰਗੀ ਜਾਂਦੀ ਹੈ, ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਜੀ।
ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤਾਂ ਬਿਲਕੁਲ ਦੋਸਤੋ, ਜਿਵੇਂ ਕਿ ਸਾਡੇ ਨਾਲ ਕਾਲ ਤੇ ਸੀਗੇ ਰਾਕੇਸ਼ ਛਾਬੜਾ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੱਲ ਪੂਰੇ Punjab ਦੇ ਵਿੱਚ Partap Singh Bajwa ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਵੇਗਾ ਕਿ Partap Singh Bajwa ਆਪਣੀ ਆਪਣੇ ਬਿਆਨਾਂ ਦੀ ਮਾਫੀ ਮੰਗਦੇ ਆ ਕਿ ਨਹੀਂ ਮੰਗਦੇ, ਇਹ ਕੱਲ ਸਮਾਂ ਦੱਸੂਗਾ। ਬਾਕੀ ਤੁਸੀਂ ਇਸ ਵਿਸ਼ੇ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਕਾਂਗਰਸ ਆਗੂ Partap Singh Bajwa ਦੇ ਖਿਲਾਫ ਕੱਲ ਆਮ ਆਦਮੀ ਪਾਰਟੀ ਦੇ ਵਰਕਰ ਵਿਰੋਧ ਪ੍ਰਦਰਸ਼ਨ ਕਰਨਗੇ। ਜੀ ਹਾਂ ਦੋਸਤੋ, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ Partap Singh Bajwa ਵੱਲੋਂ ਬਿਆਨ ਦਿੱਤੇ ਗਏ ਸੀਗੇ, ਜਿਸ ਨੂੰ ਲੈ ਕੇ ਸਿਆਸਤ ਇਸ ਵਾਰ ਫਿਰ ਤੋਂ ਗਰਮਾ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਸਾਫ਼ ਤੇ ਸਪਸ਼ਟ ਕਹਿ ਦਿੱਤਾ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ Partap Singh Bajwa ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਇਸ ਵਿਸ਼ੇ ਦੇ ਉੱਤੇ ਹੋਰ ਕੀ ਜਾਣਕਾਰੀ ਹੈ, ਸਾਡੇ ਨਾਲ ਕਾਲ ਤੇ ਜੁੜ ਚੁੱਕੇ ਨੇ ਰਾਕੇਸ਼ ਛਾਬੜਾ ਜੀ, ਗੱਲਬਾਤ ਕਰਦੇ ਆ ਸਾਰੇ ਵਿਸ਼ੇ ਨੂੰ ਲੈ ਕੇ। ਜੀ ਰਾਕੇਸ਼ ਜੀ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੱਲ ਵਿਰੋਧ ਪ੍ਰਦਰਸ਼ਨ ਕਰਾਂਗੇ Partap Singh Bajwa ਜੀ ਨੂੰ ਲੈ ਕੇ, ਤੁਸੀਂ ਤੁਹਾਡੇ ਕੋਲ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਜੀ, ਤੁਹਾਨੂੰ ਦੱਸ ਦਈਏ ਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਜਿਹੜੇ Partap Singh Bajwa ਜਿਹੜਾ ਗੁਰਦਾਸਪੁਰ ਅੰਮ੍ਰਿਤਸਰ ਸਾਈਡ ਗਏ ਸੀ, ਉੱਥੇ ਇੱਕ ਉਹਨਾਂ ਦੇ ਸਟੇਜ ਤੇ ਜਿਹੜੇ ਆ ਹਰਭਜਨ ਸਿੰਘ ਈਟੀਓ ਜਿਹੜੇ ਕੈਬਨਿਟ ਮਿਨਿਸਟਰ ਨੇ ਬਿਜਲੀ ਵਿਭਾਗ ਦੇ, ਤੇ ਇੱਕ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੋਈ ਆਪੱਤੀਜਨਕ ਟਿੱਪਣੀ ਕੀਤੀ ਸੀਗੀ, ਉਹਨਾਂ ਨੂੰ ਲੈ ਕੇ ਉਹਨਾਂ ਨੇ ਕੁਝ ਬਿਆਨ ਦਿੱਤੇ ਸੀਗੇ, ਜਿਸ ਨੂੰ ਲੈ ਕੇ ਚੌਵੀ ਘੰਟੇ ਦੇ ਅੰਦਰ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀਗਾ।
ਜੀ ਜੀ
ਤਾਂ ਉਹ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਗਰ ਅਗਲੇ ਚੌਵੀ ਘੰਟੇ ਦੇ ਵਿੱਚ Partap Singh Bajwa ਅਗਰ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਜਾਵੇਗਾ ਔਰ ਇਸ ਦੇ ਉੱਪਰ ਜਿਹੜੀ ਕਾਰਵਾਈ ਵੀ ਕੀਤੀ ਜਾਏਗੀ।
ਜੀ
ਤੇ ਔਰ ਤੁਹਾਨੂੰ ਦੱਸ ਦਈਏ ਕਿ ਚੌਵੀ ਘੰਟੇ ਪੂਰੇ ਹੋ ਚੁੱਕੇ ਨੇ ਔਰ ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਇਸ ਚੀਜ਼ ਨੂੰ ਲੈ ਕੇ ਜਿਹੜਾ ਲਿਖਤੀ ਬਿਆਨ ਜਾਰੀ ਕਰ ਦਿੱਤਾ ਔਰ ਕੱਲ ਨੂੰ ਜਿਹੜਾ ਪੂਰੇ Punjab ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇਹ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਭਾਰੀ ਰੋਸ ਜ਼ਾਹਿਰ ਕੀਤਾ ਜਾਏਗਾ ਔਰ ਜਦ ਤੱਕ Partap Singh Bajwa ਤੇ ਮਾਮਲਾ ਦਰਜ ਨਹੀਂ ਕੀਤਾ ਜਾਂਦਾ ਜਾਂ ਮਾਫੀ ਨਹੀਂ ਮੰਗੀ ਜਾਂਦੀ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਨੂੰ ਜਿਹੜਾ ਲੰਬੇ ਹੱਥੀ ਲੈਂਦੀ ਹੋਈ ਨਜ਼ਰ ਆਏਗੀ।
ਹੂੰ ਜੀ
ਬਾਕੀ ਹਜੇ ਜਿਹੜਾ Partap Singh Bajwa ਵੱਲੋਂ ਇਸ ਮਾਮਲੇ ਤੇ ਹਜੇ ਕੋਈ ਵੀ ਰਿਐਕਸ਼ਨ ਸਾਹਮਣੇ ਨਹੀਂ ਆਇਆ ਜੀ।
ਕੋਈ ਜਗ੍ਹਾ ਜਾਣਕਾਰੀ ਜਾਂ ਫਿਰ ਜਗ੍ਹਾ ਦੀ ਗੱਲ ਕਰ ਰਹੇ ਸੀਗੇ, ਕੋਈ ਨਿਰਧਾਰਤ ਕੀਤੀ ਗਈ ਹੈ ਜਗ੍ਹਾ ਕਿ ਪੂਰੇ Punjab ਦੇ ਵਿੱਚ ਇਹ ਹੋਊਗਾ?
ਜਿਹੜੇ ਆਮ ਆਦਮੀ ਪਾਰਟੀ ਦੇ ਸੋਰਸਿਸ ਵੱਲੋਂ ਤਾਂ ਪੂਰੇ Punjab ਦੀ ਗੱਲ ਕੀਤੀ ਜਾ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਵੈਸੇ ਮੁੱਖ ਤੌਰ ਤੇ ਜਿਹੜਾ ਅੰਮ੍ਰਿਤਸਰ ਔਰ ਜਿਹੜਾ ਹੈਗਾ ਇੱਧਰ ਗੁਰਦਾਸਪੁਰ ਇੱਧਰਲੇ ਏਰੀਏ ਦੇ ਵਿੱਚ ਜਿਵੇਂ ਸੰਬੋਧਨ ਕੀਤਾ ਸੀਗਾ ਤਾਂ ਉਧਰੋਂ ਸ਼ੁਰੂਆਤ ਹੁੰਦੀ ਹੋਈ ਕਿਤੇ ਨਾ ਕਿਤੇ Punjab ਦੇ ਰੂਪ ਦੇ ਵਿੱਚ ਵੀ ਆ ਸਕਦੀ ਹੈ, ਲੇਕਿਨ ਹਜੇ ਇਸ ਚੀਜ਼ ਦੀ ਕੋਈ ਵੀ ਪਿਕਚਰ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਵੱਲੋਂ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤੇ ਕੀਤਾ ਜਾਏਗਾ।
ਜੀ ਹੂੰ ਜੀ।
ਇਹ ਆਉਣ ਵਾਲੀਆਂ ਤਸਵੀਰਾਂ 'ਚ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਵੱਲੋਂ ਕਿੰਨਾ ਕੁ ਵੱਡਾ ਰੋਸ ਪ੍ਰਦਰਸ਼ਨ ਹੁੰਦਾ।